ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ Punjab ਦੇ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਜੇਕਰ ਇਹਨਾਂ ਉਮੀਦਵਾਰਾਂ ਦੀ ਗੱਲ ਕਰ ਲਈਏ ਤਾਂ ਬਠਿੰਡਾ ਤੋਂ gurmeet Singh Khudian, ਜਿਹੜੇ ਕਿ ਮੌਜੂਦਾ ਕੈਬਨਿਟ ਮੰਤਰੀ ਨੇ Punjab ਸਰਕਾਰ ਦੇ ਅੰਦਰ, ਉਹ ਚੋਣ ਲੜਨਗੇ। ਫਰੀਦਕੋਟ ਤੋਂ Karamjit Anmol, ਜਿਹੜੇ ਕਿ ਫਿਲਮੀ ਐਕਟਰ ਨੇ, ਤੇ ਉਹਨਾਂ ਦੇ ਵੱਲੋਂ ਚੋਣ ਲੜੀ ਜਾਵੇਗੀ, ਬਿਲਕੁਲ ਨਵੇਂ ਸਿਆਸਤ ਦੇ ਵਿੱਚ ਚਿਹਰੇ ਨੇ। ਤੇ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਹੋਣਗੇ, ਇਹ ਵੀ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਤੇ। ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਦੇ ਉੱਤੇ ਦਾਅ ਖੇਡਿਆ ਜਾਵੇਗਾ, ਕੈਬਨਿਟ ਮੰਤਰੀ ਨੇ। ਅੰਮ੍ਰਿਤਸਰ ਤੋਂ kuldeep dhaliwal, ਉਹ ਵੀ ਕੈਬਨਿਟ ਮੰਤਰੀ ਨੇ, ਉਹ ਅੰਮ੍ਰਿਤਸਰ ਤੋਂ ਚੋਣ ਲੜਨਗੇ। ਫਤਿਹਗੜ੍ਹ ਸਾਹਿਬ ਤੋਂ Gurpreet Singh Gp, ਜਿਹੜੇ ਕਿ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਪਿਛਲੇ ਦਿਨੀ ਸ਼ਾਮਲ ਹੁੰਦੇ ਨੇ, ਤੇ ਉਹਨਾਂ ਦਾ ਨਾਮ ਵੀ ਜਿਹੜਾ ਹੈਗਾ ਅਨਾਉਂਸ ਕਰ ਦਿੱਤਾ ਗਿਆ ਹੈ, ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਹੋਣਗੇ ਆਮ ਆਦਮੀ ਪਾਰਟੀ ਤੇ। ਪਟਿਆਲਾ ਤੋਂ ਜੇਕਰ ਗੱਲ ਕਰੀਏ ਤਾਂ Dr Balbir Singh, ਜਿਹੜੇ ਕਿ ਕੈਬਨਿਟ ਮੰਤਰੀ ਨੇ, ਸਿਹਤ ਮੰਤਰਾਲਾ ਉਹਨਾਂ ਦੇ ਕੋਲ ਆ, ਉਹ ਵੀ ਜਿਹੜੇ ਹੈਗੇ ਨੇ ਉਮੀਦਵਾਰ ਹੋਣਗੇ ਪਟਿਆਲਾ ਤੋਂ। ਜਲੰਧਰ ਤੋਂ ਜਿਹੜੇ shushil kumar rinku, ਕਾਂਗਰਸ ਨੂੰ ਛੱਡ ਕੇ ਜਿਹੜੀ ਜਿਮਨੀ ਚੋਣ ਲੜਦੇ ਨੇ, ਲੰਘੀ ਜਿਮਨੀ ਚੋਣ, ਤੇ ਉਸ ਤੋਂ ਬਾਅਦ ਹੁਣ ਫਿਰ ਦੁਬਾਰਾ ਤੋਂ ਜਲੰਧਰ ਤੋਂ ਜਿਹੜਾ ਹੈਗਾ shushil kumar rinku ਹੀ ਚੋਣ ਲੜਨਗੇ। ਜੇ ਸਾਰੇ ਹਲਕਿਆਂ ਦੀ ਗੱਲ ਕਰ ਲਈਏ, ਕਿਹੜੇ-ਕਿਹੜੇ ਹਲਕੇ ਨੇ ਤੇ ਕਿਹੜੇ-ਕਿਹੜੇ ਵਿਧਾਇਕ ਨੇ, ਕਿੰਨੇ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਕਿੰਨੇ ਵਿਧਾਇਕ ਕਿਹੜੀਆਂ ਪਾਰਟੀਆਂ ਦੇ ਨੇ। ਜੇਕਰ ਸ਼ੁਰੂ ਬਠਿੰਡਾ ਹਲਕੇ ਤੋਂ ਕਰ ਲਵਾਂ ਤਾਂ ਬਠਿੰਡਾ ਹਲਕੇ ਦੇ ਵਿੱਚ gurmeet Singh Khudian ਜਿਹੜੇ ਨੇ ਉਹ ਚੋਣ ਲੜ ਰਹੇ ਨੇ, ਕੈਬਨਿਟ ਮੰਤਰੀ ਨੇ, ਤੇ ਇੱਥੋਂ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਉਹ ਬੀਬਾ ਹਰਸਿਮਰਤ ਕੌਰ ਬਾਦਲ ਨੇ। ਤੀਜੀ ਵਾਰ ਜਿਹੜੇ ਉਹ ਮੈਂਬਰ ਪਾਰਲੀਮੈਂਟ ਬਣੇ ਸੀ, ਲਗਾਤਾਰ ਤਿੰਨ ਵਾਰ ਜਿਹੜੇ ਹੈਗੇ ਨੇ ਉਹ ਮੈਂਬਰ ਪਾਰਲੀਮੈਂਟ ਚੁਣੇ ਜਾ ਚੁੱਕੇ ਨੇ। ਇਹ ਇਸ ਲੋਕ ਸਭਾ ਹਲਕੇ ਦੇ ਵਿੱਚ ਲੰਬੀ ਹਲਕਾ ਪੈ ਜਾਂਦਾ, ਜਿੱਥੋਂ gurmeet Singh Khudian ਜਿਹੜੇ ਕਿ ਵਿਧਾਇਕ ਨੇ ਤੇ ਕੈਬਨਿਟ ਮੰਤਰੀ ਬਣੇ ਬਾਅਦ ਦੇ ਵਿੱਚ। ਬਠਿੰਡਾ ਸ਼ਹਿਰੀ ਤੋਂ ਜਗਰੂਪ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਬਠਿੰਡਾ ਦਿਹਾਤੀ ਤੋਂ ਅਮਿਤ ਰਤਨ ਕੋਟਫੱਤਾ, ਅਮਿਤ ਰਤਨ ਕੋਟਫੱਤਾ ਦੇ ਉੱਤੇ ਰਿਸ਼ਵਤ ਨੂੰ ਲੈ ਕੇ ਜਿਹੜਾ ਹੈਗਾ ਉਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ। ਅੱਜ ਕੱਲ੍ਹ ਉਸ ਤਰ੍ਹਾਂ ਐਕਟਿਵ ਨਹੀਂ ਨਜ਼ਰ ਆਉਂਦੇ, ਆਮ ਆਦਮੀ ਪਾਰਟੀ ਦੇ ਵੱਲੋਂ ਹਲਕਾ ਇੰਚਾਰਜ ਵੀ ਲਾਇਆ ਹੋਇਆ। ਤਾਂ ਇਹ ਜਿਹੜੇ ਹੈਗੇ ਨੇ ਅਮਿਤ ਰਤਨ ਕੋਟਫੱਤਾ ਬਠਿੰਡਾ ਦਿਹਾਤੀ ਤੋਂ ਨੇ। ਭੁੱਚੋ ਹਲਕੇ ਦੀ ਜੇ ਗੱਲ ਕਰ ਲਵਾਂ ਤਾਂ ਮਾਸਟਰ ਜਗਸੀਰ ਸਿੰਘ ਨੇ। ਤਲਵੰਡੀ ਸਾਬੋ ਤੋਂ ਬੀਬਾ ਬਲਜਿੰਦਰ ਕੌਰ ਨੇ, ਜਿਨ੍ਹਾਂ ਦੇ ਕੋਲੇ ਕੈਬਨਿਟ ਰੈਂਕ ਵੀ ਹੈ, ਉਹ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਮੌੜ ਤੋਂ ਸੁਖਬੀਰ ਸਿੰਘ ਮੈਸਰਖਾਨਾ, ਮਾਨਸਾ ਤੋਂ ਡਾਕਟਰ ਵਿਜੇ ਸਿੰਗਲਾ, ਉਹਨਾਂ ਦਾ ਵੀ ਕਿਤੇ ਨਾ ਕਿਤੇ ਉਸ ਤਰ੍ਹਾਂ ਪਾਰਟੀ ਦੀ ਉਹਨਾਂ ਕੋਲ ਜਦੋਂ ਸਿਹਤ ਮੰਤਰਾਲਾ ਸੀ ਉਸ ਸਮੇਂ ਦੇ ਉੱਤੇ ਦੋਸ਼ ਲੱਗਦੇ ਨੇ, ਪਾਰਟੀ ਤੋਂ ਥੋੜ੍ਹਾ ਥੋੜ੍ਹਾ ਦੂਰ ਵੀ ਰਹਿੰਦੇ ਨੇ, ਉਹਨਾਂ 'ਤੇ ਕਾਰਵਾਈ ਵੀ ਕਰਦੀ ਹੈ ਪਾਰਟੀ। ਤਾਂ ਬੁਢਲਾਡਾ ਹਲਕਾ ਵੀ ਪੈ ਜਾਂਦਾ ਲੋਕ ਸਭਾ ਹਲਕਾ ਬਠਿੰਡਾ ਦੇ ਅੰਦਰ, ਇੱਥੋਂ ਪ੍ਰਿੰਸੀਪਲ ਬੁੱਧ ਰਾਮ ਜਿਹੜੇ ਕਿ ਵਿਧਾਇਕ ਨੇ, ਦੂਸਰੀ ਵਾਰ ਦੇ ਵਿਧਾਇਕ ਨੇ। ਸਰਦੂਲਗੜ੍ਹ ਹਲਕੇ ਤੋਂ ਜਿਹੜਾ ਕਿ ਗੁਰਪ੍ਰੀਤ ਸਿੰਘ ਬਣਾਵਾਲੀ, ਉਹ ਵਿਧਾਇਕ ਨੇ। ਇਹ ਜਿਹੜਾ ਹੈਗਾ ਬਠਿੰਡਾ ਲੋਕ ਸਭਾ ਹਲਕਾ ਹੈ, ਕਿਉਂਕਿ ਕਿਤੇ ਨਾ ਕਿਤੇ ਸਾਰੇ ਦੇ ਸਾਰੇ ਵਿਧਾਇਕ ਜਿਹੜੇ ਹੈਗੇ ਨੇ ਉਹ ਆਮ ਆਦਮੀ ਪਾਰਟੀ ਦੇ ਨੇ, ਤੇ gurmeet Singh Khudian ਦਾ ਇੱਕ ਚਿਹਰਾ ਵੀ ਹੈ। ਤਾਂ ਅੱਗੇ ਜਿਹੜੇ ਕਿਸ ਤਰ੍ਹਾਂ ਦੇ ਉਮੀਦਵਾਰ ਹੋਣਗੇ ਦੂਸਰੀਆਂ ਪਾਰਟੀਆਂ ਦੇ, ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ।
ਸੰਗਰੂਰ ਲੋਕ ਸਭਾ ਦੀ ਗੱਲ ਕਰ ਲਈਏ ਤਾਂ ਜਿਮਨੀ ਚੋਣ ਹੁੰਦੀ ਹੈ, ਜਿੱਥੋਂ ਸਿਮਰਨਜੀਤ ਸਿੰਘ ਮਾਨ ਜਿਹੜੇ ਹੈਗੇ ਨੇ ਉਹ ਜਿੱਤ ਜਾਂਦੇ ਨੇ, ਤੇ ਹੁਣ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਦੇ ਉੱਤੇ ਆਮ ਆਦਮੀ ਪਾਰਟੀ ਨੇ ਭਰੋਸਾ ਕੀਤਾ, ਦਾਅ ਖੇਡਿਆ। ਤਾਂ ਜੇਕਰ ਇਹ ਇਸ ਲੋਕ ਸਭਾ ਹਲਕੇ ਦੇ ਵਿੱਚ ਗੱਲ ਕਰ ਲਵਾਂ ਤਾਂ ਹਲਕੇ ਪੈ ਜਾਂਦੇ ਨੇ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਧੂਰੀ ਤੋਂ ਭਗਵੰਤ ਸਿੰਘ ਮਾਨ ਜਿਹੜੇ ਕਿ ਖੁਦ ਜਿੱਤ ਕੇ ਆਏ ਨੇ, ਉਹਨਾਂ ਦਾ ਆਪਣਾ ਹਲਕਾ ਹੈ, ਮੁੱਖ ਮੰਤਰੀ ਨੇ Punjab ਦੇ। ਮਲੇਰਕੋਟਲਾ ਦੀ ਜੇਕਰ ਗੱਲ ਕਰ ਲਈਏ ਤਾਂ ਮੁਹੰਮਦ ਜਮੀਲ ਉਰ ਰਹਿਮਾਨ ਵਿਧਾਇਕ ਨੇ ਆਮ ਆਦਮੀ ਪਾਰਟੀ ਤੇ। ਮਹਿਲ ਕਲਾਂ ਤੋਂ ਕੁਲਵੰਤ ਸਿੰਘ ਪੰਡੋਰੀ ਨੇ ਜਿਹੜੇ ਕਿ ਦੂਸਰੀ ਵਾਰ ਦੇ ਵਿਧਾਇਕ ਨੇ ਮਹਿਲ ਕਲਾਂ ਤੋਂ। ਬਰਨਾਲਾ ਤੋਂ ਗੁਰਮੀਤ ਮੀ gurmeet Singh Meet heyar ਖੁਦ ਨੇ, ਇਹ ਵੀ ਦੂਸਰੀ ਵਾਰ ਦੇ ਵਿਧਾਇਕ ਨੇ ਤੇ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ। ਭਦੌੜ ਤੋਂ ਲਾਭ ਸਿੰਘ ਉਗੋਕੇ ਬੇਹੱਦ ਚਰਚਾ ਦੇ ਵਿੱਚ ਰਹੇ, ਕਿਉਂਕਿ ਇਸ ਹਲਕੇ ਤੋਂ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਵੀ ਚੋਣ ਲੜੀ ਸੀ। ਤਾਂ ਸੁਨਾਮ ਦੀ ਜੇਕਰ ਗੱਲ ਕਰ ਲਈਏ ਤਾਂ ਅਮਨ ਅਰੋੜਾ ਨੇ ਜਿਹੜੇ ਕਿ ਕੈਬਨਿਟ ਮੰਤਰੀ ਨੇ ਮੌਜੂਦਾ ਸਰਕਾਰ ਦੇ ਵਿੱਚ, ਉਹਨਾਂ ਦਾ ਹਲਕਾ ਵੀ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਪੈ ਜਾਂਦਾ ਹੈ। ਦਿੜਬਾ ਦਿੜਬਾ ਦੇ ਵਿੱਚ ਹਰਪਾਲ ਸਿੰਘ ਚੀਮਾ ਹੋਣੇ ਵਿਧਾਇਕ ਬਣੇ, ਅੱਜ ਕੱਲ੍ਹ ਖਜ਼ਾਨਾ ਮੰਤਰੀ ਨੇ, ਉਹਨਾਂ ਦਾ ਹਲਕਾ ਵੀ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਹੈ। ਜੇਕਰ ਮੋਟੀ ਜਿਹੀ ਝਾਤ ਮਾਰ ਲਈਏ ਤਾਂ ਸੰਗਰੂਰ ਲੋਕ ਸਭਾ ਦੇ ਹਲਕੇ ਦੇ ਵਿੱਚ ਭਗਵੰਤ ਸਿੰਘ ਮਾਨ ਦਾ ਹਲਕਾ ਵੀ ਪੈ ਜਾਂਦਾ, ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਹੋਣਿਆਂ ਦਾ ਹਲਕਾ ਹੈ, Gurmeet Meet heyar ਦਾ ਖੁਦ ਦਾ ਹਲਕਾ ਹੈ। ਔਰ ਇਹ ਹਲਕੇ ਜਿਹੜੇ ਹੈਗੇ ਨੇ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਉਮੀਦਵਾਰ ਹੋਵੇਗਾ ਵਿਰੋਧ ਦੇ ਵਿੱਚ, ਦੂਸਰੀਆਂ ਪਾਰਟੀਆਂ ਕਿਹੜੇ ਉਮੀਦਵਾਰ ਉਤਾਰਨਗੀਆਂ, ਦੇਖਣਾ ਹੋਵੇਗਾ। ਜੇਕਰ ਫਰੀਦਕੋਟ ਦੀ ਗੱਲ ਕਰ ਲਈਏ ਤਾਂ ਫਰੀਦਕੋਟ ਤੋਂ ਮੁਹੰਮਦ ਸਦੀਕ ਜਿਹੜੇ ਸੀਗੇ ਉਹ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸੀ, ਤਾਂ ਹੁਣ ਇੱਥੋਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਕਰਮਜੀਤ ਸਿੰਘ ਅਨਮੋਲ Karamjit Anmol ਹੋਣਿਆਂ ਤੇ ਦਾਅ ਖੇਡਿਆ। ਨਵੇਂ ਚਿਹਰੇ ਨੇ ਬਿਲਕੁਲ ਸਿਆਸਤ ਦੇ ਵਿੱਚ, ਮੰਨਿਆ ਜਾਂਦਾ ਹੈ ਕਿ ਭਗਵੰਤ ਸਿੰਘ ਮਾਨ ਹੋਣਿਆਂ ਦੇ ਬੇਹੱਦ ਕਰੀਬੀ ਨੇ, ਇਸੇ ਕਰਕੇ ਹੀ ਟਿਕਟ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈ। ਤੇ ਇਸ ਲੋਕ ਸਭਾ ਹਲਕੇ ਦੇ ਵਿੱਚ ਜੇ ਹਲਕੇ, ਕਿਉਂਕਿ ਇਹ ਐਸ ਰਿਜ਼ਰਵ ਹਲਕਾ ਹੈਗਾ, ਇੱਥੋਂ ਸਾਧੂ ਸਿੰਘ ਵੀ ਮੈਂਬਰ ਪਾਰਲੀਮੈਂਟ ਰਹੇ ਲਗਾਤਾਰ। ਪਹਿਲਾਂ ਚਰਚਾ ਇਹ ਵੀ ਸੀ ਕਿ ਡਾਕਟਰ ਬਲਜੀਤ ਕੌਰ ਜਿਹੜੀ ਕਿ ਡਾਕਟਰ ਸਾਧੂ ਸਿੰਘ ਹੋਣਿਆਂ ਦੀ ਧੀ ਹੈਗੀ ਆ, ਮੌਜੂਦਾ ਕੈਬਨਿਟ ਮੰਤਰੀ ਹੈਗੇ ਸਰਕਾਰ ਦੇ ਵਿੱਚ ਵੀ, ਉਹਨਾਂ ਦੇ ਉੱਤੇ ਵੀ ਦਾਅ ਖੇਡਿਆ ਜਾ ਸਕਦਾ। ਪਰ ਹੁਣ ਜਿਹੜੇ ਹੈਗੇ ਆ ਇਹ ਕਰਮਜੀਤ ਸਿੰਘ ਅਨਮੋਲ ਦਾ ਜਿਹੜਾ ਨਾਂ ਸਾਹਮਣੇ ਆਇਆ, ਉਹਨਾਂ ਨੂੰ ਟਿਕਟ ਜਿਹੜੀ ਹੈਗੀ ਆ ਅਨਾਉਂਸ ਕਰ ਦਿੱਤੀ ਗਈ ਆ। ਲੋਕ ਸਭਾ ਹਲਕੇ ਦੇ ਵਿੱਚ ਜਿਹੜਾ ਹੈਗਾ ਰਾਮਪੁਰਾ ਫੂਲ ਹਲਕਾ ਪੈ ਜਾਂਦਾ, ਜਿੱਥੋਂ ਬਲਕਾਰ ਸਿੰਘ ਸਿੱਧੂ ਵਿਧਾਇਕ ਨੇ। ਜੈਤੋ ਹਲਕਾ ਪੈ ਜਾਂਦਾ, ਅਮੋਲਕ ਸਿੰਘ ਨੇ। ਕੋਟ ਪੁਰਾ ਹਲਕਾ ਪੈ ਜਾਂਦਾ ਕੋਟਕਪੂਰਾ, ਜਿੱਥੋਂ ਵਿਧਾਨ ਸਭਾ ਦੇ ਸਪੀਕਰ ਨੇ ਸਰਦਾਰ kultar singh sandhva. ਫਰੀਦਕੋਟ ਹਲਕਾ ਪੈ ਜਾਂਦਾ, ਜਿੱਥੋਂ ਗੁਰਦਿੱਤ ਸਿੰਘ ਸੇਖੋਂ ਵੀ ਆਮ ਆਦਮੀ ਪਾਰਟੀ ਦੇ ਨੇ। ਗਿੱਦੜਬਾਹਾ ਹਲਕਾ ਵੀ ਇਸੇ ਹਲਕੇ ਦੇ ਵਿੱਚ ਆ ਜਾਂਦਾ ਹੈ, ਜਿੱਥੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤੇ ਹੋਏ ਨੇ, ਕਾਂਗਰਸ ਦੇ ਮੌਜੂਦਾ Punjab ਦੇ ਉਹ ਪ੍ਰਧਾਨ ਨੇ। ਧਰਮਕੋਟ ਹਲਕਾ ਪੈ ਜਾਂਦਾ, ਜਿੱਥੋਂ ਦਵਿੰਦਰ ਸਿੰਘ ਲਾਡੀ ਢੋਸ ਨੇ। ਮੋਗਾ ਤੋਂ ਅਮਨਦੀਪ ਕੌਰ ਅਰੋੜਾ, ਨਾਲ ਬਾਘਾ ਪੁਰਾਣਾ ਹਲਕਾ ਵੀ ਇਸੇ ਹਲਕੇ ਦੇ ਵਿੱਚ ਪੈ ਜਾਂਦਾ, ਅੰਮ੍ਰਿਤਪਾਲ ਸਿੰਘ ਸੁਖਾਨੰਦ ਨੇ। ਨਿਹਾਲ ਸਿੰਘ ਵਾਲਾ, ਜਿੱਥੋਂ ਕਿ ਮਨਜੀਤ ਸਿੰਘ ਬਿਲਾਸਪੁਰ ਜਿਹੜੇ ਕਿ ਦੂਸਰੀ ਵਾਰ ਦੇ ਵਿਧਾਇਕ ਹੈਗੇ ਨੇ, ਆਮ ਆਦਮੀ ਪਾਰਟੀ ਦੇ ਨੇ। ਤਾਂ ਜੇਕਰ ਇਸ ਤੋਂ ਅੱਗੇ ਹਲਕੇ ਦੀ ਗੱਲ ਕਰ ਲਈਏ ਕਿ ਚੌਥਾ ਹਲਕਾ ਜਿਹੜਾ ਹੈਗਾ ਉਹ ਖਡੂਰ ਸਾਹਿਬ ਪੈ ਜਾਂਦਾ, ਜਿੱਥੋਂ ਕਿ ਜਸਵੀਰ ਗਿੱਲ ਡਿੰਪਾ ਜਿਹੜੇ ਇਸ ਸਮੇਂ ਮੈਂਬਰ ਪਾਰਲੀਮੈਂਟ ਹੈਗੇ ਨੇ ਕਾਂਗਰਸ ਦੇ। ਤਾਂ ਹੁਣ ਇੱਥੇ ਲਾਲਜੀਤ ਸਿੰਘ ਭੁੱਲਰ ਹੋਣਿਆਂ ਤੇ ਜਿਹੜਾ ਹੈਗਾ ਭਰੋਸਾ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ, ਉਹਨਾਂ ਦਾ ਨਾਮ ਜਿਹੜਾ ਅਨਾਉਂਸ ਕਰ ਦਿੱਤਾ ਗਿਆ, ਹੁਣ ਚੋਣ ਲੜਨਗੇ। ਇਸ ਹਲਕੇ ਦੀ ਜੇ ਮੈਂ ਗੱਲ ਕਰ ਲਵਾਂ, ਇਸ ਹਲਕੇ ਦੇ ਵਿੱਚ ਜੰਡਿਆਲਾ ਪੈ ਜਾਂਦਾ ਹੈ, ਜਿੱਥੋਂ ਹਰਭਜਨ ਸਿੰਘ ਈਟੀਓ ਜਿਹੜੇ ਕਿ ਕੈਬਨਿਟ ਮੰਤਰੀ ਨੇ, ਵੱਡੇ ਮੰਤਰਾਲੇ ਨੇ ਉਹਨਾਂ ਕੋਲ ਆਮ ਆਦਮੀ ਪਾਰਟੀ ਦੇ। ਤਰਨਤਾਰਨ ਹਲਕਾ ਪੈ ਜਾਂਦਾ, ਜਿੱਥੋਂ ਕਸ਼ਮੀਰ ਸਿੰਘ ਸੋਹਲ ਨੇ ਆਮ ਆਦਮੀ ਪਾਰਟੀ ਦੇ ਨੇ। ਖੇਮਕਰਨ ਤੋਂ ਵੀ ਸਰਬਨ ਸਿੰਘ ਧੁੰਨ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਪੱਟੀ ਹਲਕਾ ਜਿਹੜਾ ਹੈਗਾ ਖੁਦ ਲਾਲਜੀਤ ਸਿੰਘ ਭੁੱਲਰ ਹਣਿਆਂ ਦਾ ਹਲਕਾ, ਕੈਬਨਿਟ ਮੰਤਰੀ ਨੇ ਮੌਜੂਦਾ ਸਰਕਾਰ ਦੇ ਅੰਦਰ। ਖਡੂਰ ਸਾਹਿਬ ਹਲਕਾ ਜਿਹੜਾ ਹੈਗਾ ਮਨਜਿੰਦਰ ਸਿੰਘ ਲਾਲਪੁਰਾ ਉਹ ਵਿਧਾਇਕ ਨੇ ਤੇ ਬਾਬਾ ਬਕਾਲਾ ਤੋਂ ਦਲਵੀਰ ਸਿੰਘ ਟੌਂਗ ਨੇ, ਇਹ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਇਹਦੇ ਵਿੱਚ ਇੱਕ ਹਲਕਾ ਪੈਂਦਾ ਕਪੂਰਥਲਾ, ਜਿੱਥੋਂ ਕਿ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਵਿਧਾਇਕ ਨੇ। ਸੁਲਤਾਨਪੁਰ ਲੋਧੀ ਹਲਕਾ ਵੀ ਖਡੂਰ ਸਾਹਿਬ ਹਲਕੇ ਦੇ ਵਿੱਚ ਪੈ ਜਾਂਦਾ, ਜਿੱਥੋਂ ਆਜ਼ਾਦ ਉਮੀਦਵਾਰ ਨੇ ਰਾਣਾ ਇੰਦਰ ਪ੍ਰਤਾਪ ਸਿੰਘ, ਜਿਹੜੇ ਕਿ ਰਾਣਾ ਗੁਰਜੀਤ ਸਿੰਘ ਦੇ ਸੁਪੁੱਤਰ ਨੇ, ਆਜ਼ਾਦ ਜਿਹੜੇ ਹੈਗੇ ਨੇ ਉਹ ਵਿਧਾਇਕ ਚੁਣੇ ਗਏ ਨੇ। ਜ਼ੀਰਾ ਹਲਕਾ ਵੀ ਜਿਹੜਾ ਹੈਗਾ ਇਸੇ ਦੇ ਵਿੱਚ ਪੈ ਜਾਂਦਾ, ਜਿੱਥੋਂ ਨਰੇਸ਼ ਕਟਾਰੀਆ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਇਹ ਸਥਿਤੀ ਜਿਹੜੀ ਹੈਗੀ ਆ ਖਡੂਰ ਸਾਹਿਬ ਹਲਕੇ ਦੀ ਹੈ। ਤਾਂ ਪੰਜਵਾਂ ਹਲਕਾ ਜਿਹੜਾ ਹੈਗਾ ਉਹ ਅੰਮ੍ਰਿਤਸਰ। ਅੰਮ੍ਰਿਤਸਰ ਬੇਹੱਦ ਟਫ ਵੀ ਮੰਨਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਲਈ, ਕਿਉਂਕਿ ਜੇਕਰ ਇਸ ਹਲਕੇ ਤੇ ਝਾਤ ਮਾਰ ਲਈਏ ਤਾਂ ਜਿਹੜਾ ਹੈਗਾ ਗੁਰਜੀਤ ਸਿੰਘ ਔਜਲਾ ਇੱਥੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸਨ, ਤਾਂ ਹੁਣ ਜਿਹੜਾ ਹੈਗਾ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਨੇ Punjab ਸਰਕਾਰ ਦੇ ਅੰਦਰ, ਉਹਨਾਂ ਨੂੰ ਟਿਕਟ ਦਿੱਤੀ ਗਈ ਆ। ਉਹ ਜਿਹੜੇ ਉਮੀਦਵਾਰ ਹੋਣਗੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਇਸ ਹਲਕੇ ਦੇ ਵਿੱਚ ਜਿਹੜਾ ਹੈਗਾ ਅਜਨਾਲਾ ਪੈ ਜਾਂਦਾ, ਜਿੱਥੋਂ ਕੁਲਦੀਪ ਸਿੰਘ ਧਾਲੀਵਾਲ ਖੁਦ ਵਿਧਾਇਕ ਚੁਣੇ ਗਏ ਨੇ। ਰਾਜਾ ਝਾਂਸੀ ਪੈ ਜਾਂਦਾ, ਜਿੱਥੋਂ ਸੁਖਜਿੰਦਰ ਸਿੰਘ ਸਰਕਾਰੀਆ ਜਿਹੜੇ ਕਿ ਕਾਂਗਰਸ ਦੇ ਵਿਧਾਇਕ ਨੇ। ਮਜੀਠਾ ਹਲਕਾ ਪੈ ਜਾਂਦਾ ਹੈ, ਗਨੀਵ ਕੌਰ ਮਜੀਠਾ ਜਿਹੜੇ ਹੈਗੇ ਨੇ ਵਿਧਾਇਕ ਚੁਣੇ ਗਏ ਨੇ। ਅੰਮ੍ਰਿਤਸਰ ਨਾਰਥ ਪੈ ਜਾਂਦਾ, ਜਿੱਥੋਂ ਕੁੰਵਰ ਵਿਜੇ ਪ੍ਰਤਾਪ ਨੇ, ਜਿਹੜੇ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਨਾਲ ਉਸ ਤਰ੍ਹਾਂ ਨਾਰਾਜ਼ ਵੀ ਨੇ, ਕਈ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਵਖਰੇਵੇਂ ਵੀ ਸਾਹਮਣੇ ਆਉਂਦੇ ਰਹੇ ਨੇ। ਅੰਮ੍ਰਿਤਸਰ ਜਿਹੜਾ ਵੈਸਟ ਹੈਗਾ, ਜਿੱਥੋਂ ਜਸਵੀਰ ਸਿੰਘ ਸੰਧੂ ਨੇ। ਅੰਮ੍ਰਿਤਸਰ ਸੈਂਟਰਲ ਤੋਂ ਅਜੇ ਗੁਪਤਾ ਨੇ ਆਮ ਆਦਮੀ ਪਾਰਟੀ ਦੇ। ਅੰਮ੍ਰਿਤਸਰ ਈਸਟ ਤੋਂ ਜਿਹੜੇ ਜੀਵਨ ਜੋਤ ਕੌਰ ਨੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਨਵਜੋਤ ਨਵਜੋਤ ਸਿੰਘ ਸਿੱਧੂ ਹੁਣਾਂ ਨੂੰ ਹਰਾਇਆ, ਜਿਹੜਾ ਮਜੀਠੀਆ ਨੂੰ ਹਰਾਇਆ। ਤਾਂ ਅੰਮ੍ਰਿਤਸਰ ਸਾਊਥ ਤੋਂ ਇੰਦਰਵੀਰ ਸਿੰਘ ਨਿੱਜਰ ਨੇ, ਜਿਹੜੇ ਕਿ ਇੱਕ ਸਮੇਂ ਕੈਬਨਿਟ ਮੰਤਰੀ ਵੀ ਬਣੇ, ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਤੋਂ ਕੈਬਨਿਟ ਰੈਂਕ ਜਿਹੜਾ ਹੈਗਾ ਵਾਪਸ ਲੈ ਲਿਆ ਗਿਆ ਸੀ। ਅਟਾਰੀ ਤੋਂ ਜਿਹੜਾ ਹੈਗਾ ਜਸਵਿੰਦਰ ਸਿੰਘ ਰਾਮਦਾਸ ਨੇ ਆਮ ਆਦਮੀ ਪਾਰਟੀ ਦੇ। ਤਾਂ ਇਹ ਹਲਕਾ ਬੇਹੱਦ ਦੇਖਣਾ ਹੋਵੇਗਾ ਇਸ ਹਲਕੇ ਦੇ ਵਿੱਚ ਕੀ ਸਥਿਤੀਆਂ ਰਹਿਣ ਵਾਲੀਆਂ, ਕਿਉਂਕਿ ਬਾਕੀ ਪਾਰਟੀਆਂ ਕਿਹੜੇ ਉਮੀਦਵਾਰ ਉਤਾਰਦੀਆਂ, ਭਾਜਪਾ ਕਿਹੜੇ ਉਮੀਦਵਾਰ ਨੂੰ ਟਿਕਟ ਦੇਵੇਗੀ। ਤਾਂ ਹੁਣ ਜੇਕਰ ਛੇਵੇਂ ਹਲਕੇ ਦੀ ਗੱਲ ਕਰ ਲਈਏ ਤਾਂ ਫਤਿਹਗੜ੍ਹ ਸਾਹਿਬ, ਜਿੱਥੋਂ ਡਾਕਟਰ ਅਮਰ ਸਿੰਘ ਜਿਹੜੇ ਹੈਗੇ ਨੇ ਉਹ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ, ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਤਾਂ ਹੁਣ ਇੱਥੋਂ Gurpreet Singh Gp ਨੂੰ ਟਿਕਟ ਦਿੱਤੀ ਗਈ ਹੈ। ਕਾਂਗਰਸ ਦੇ ਸਾਬਕਾ ਵਿਧਾਇਕ ਰਹੇ, ਤਾਂ ਉਹ ਥੋੜ੍ਹੇ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਉਹਨਾਂ ਨੂੰ ਜਿਹੜੀ ਹੈਗੀ ਹੈ ਟਿਕਟ ਫਤਿਹਗੜ੍ਹ ਸਾਹਿਬ ਹਲਕੇ ਤੋਂ ਦੇ ਦਿੱਤੀ ਗਈ ਹੈ। ਵਸੀਆਂ ਪਠਾਣਾ ਹਲਕਾ ਜਿਹੜਾ ਹੈਗਾ ਇਸ ਦੇ ਵਿੱਚ ਪੈ ਜਾਂਦਾ ਹੈ, ਰੁਪਿੰਦਰ ਸਿੰਘ ਉਹ ਵੀ ਆਪ ਦੇ ਨੇ। ਫਤਿਹਗੜ੍ਹ ਸਾਹਿਬ ਹਲਕਾ ਪੈ ਜਾਂਦਾ, ਲਖਵੀਰ ਸਿੰਘ ਰਾਏ, ਉਹ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਅਮਲੋਹ ਹਲਕੇ ਤੋਂ ਗੁਰਿੰਦਰ ਸਿੰਘ ਗੈਰੀ, ਜਿਨ੍ਹਾਂ ਨੂੰ ਗੈਰੀ ਬੜਿੰਗ ਵੀ ਕਿਹਾ ਜਾਂਦਾ, ਉਹਨਾਂ ਦਾ ਹਲਕਾ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਖੰਨਾ ਤੋਂ ਤਰੁਣਪ੍ਰੀਤ ਸਿੰਘ ਨੇ, ਸਮਰਾਲਾ ਤੋਂ ਜਗਤਾਰ ਸਿੰਘ ਨੇ, ਇਹ ਵੀ ਆਮ ਆਦਮੀ ਪਾਰਟੀ ਦੇ ਨੇ। ਸਾਹਨੇਵਾਲ ਹਲਕਾ ਪੈ ਜਾਂਦਾ, ਹਰਦੀਪ ਸਿੰਘ ਮੁੰਡੀਆਂ ਆਮ ਆਦਮੀ ਪਾਰਟੀ ਦੇ ਨੇ। ਪੈਲ ਹਲਕਾ ਵੀ ਇਸੇ ਦੇ ਵਿੱਚ ਪੈ ਜਾਂਦਾ, ਮਨਵਿੰਦਰ ਸਿੰਘ ਗਿਆਸਪੁਰਾ। ਰਾਏਕੋਟ ਹਲਕਾ ਜਿਹੜਾ ਕਿ ਇਸੇ ਦੇ ਵਿੱਚ ਪੈ ਜਾਂਦਾ, ਜਿਹੜਾ ਕਿ ਡਾਕਟਰ ਅਮਰ ਸਿੰਘ ਦਾ ਹਲਕਾ ਵੀ ਹੈ, ਉਹਨਾਂ ਦੇ ਪੁੱਤਰ ਉੱਥੋਂ ਚੋਣ ਲੜਦੇ ਨੇ। ਤਾਂ ਰਾਏਕੋਟ ਤੋਂ ਹਾਕਮ ਸਿੰਘ ਜਿਹੜੇ ਮੌਜੂਦਾ ਵਿਧਾਇਕ ਨੇ, ਉਹ ਆਮ ਆਦਮੀ ਪਾਰਟੀ ਦੇ ਨੇ। ਅਮਰਗੜ੍ਹ ਹਲਕਾ ਵੀ ਇਸੇ ਹਲਕੇ ਦੇ ਵਿੱਚ ਪੈ ਜਾਂਦਾ, ਜਿੱਥੋਂ ਜਸਵੰਤ ਸਿੰਘ ਗੱਜਣ ਮਾਜਰਾ ਵਿਧਾਇਕ ਹੈਗੇ ਨੇ। ਇਹ ਹਲਕਾ ਵੀ ਬੇਹੱਦ ਖਾਸ ਰਹਿਣ ਵਾਲਾ, ਕਿਉਂਕਿ ਜਿਹੜੇ ਵਿਧਾਇਕ ਨੇ ਉਹ ਇੱਥੋਂ ਆਮ ਆਦਮੀ ਪਾਰਟੀ ਦੇ ਨੇ। ਹਲਕਾ ਕਿਸ ਤਰ੍ਹਾਂ ਰਹੇਗਾ, Gurpreet Singh Gp ਹੋਣਿਆਂ ਦੇ ਲਈ ਚੋਣ ਜਿੱਤਣੀ ਕਿੰਨੀ ਕੁ ਸੌਖੀ ਹੋਵੇਗੀ? ਤਾਂ ਹੁਣ ਬੇਹੱਦ ਚਰਚਿਤ ਹਲਕਾ ਜਿਹੜਾ ਹੈਗਾ, ਕਿਸੇ ਸਮੇਂ ਇਹ ਸਿਆਸਤ ਦਾ ਗੜ੍ਹ ਵੀ ਮੰਨਿਆ ਜਾਂਦਾ, ਪਟਿਆਲਾ ਹਲਕੇ ਦੀ ਗੱਲ ਕਰ ਲਈਏ ਤਾਂ ਪਟਿਆਲਾ ਹਲਕੇ ਤੋਂ ਮਹਾਰਾਣੀ ਪ੍ਰਨੀਤ ਕੌਰ ਪਹਿਲਾਂ ਹੀ ਜਿਹੜੀ ਹੈਗੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਤਾਂ ਹੁਣ ਜਿਹੜਾ ਹੈਗਾ Dr Balbir Singh ਹੋਣਿਆਂ ਤੇ ਜਿਹੜਾ ਭਰੋਸਾ ਕੀਤਾ ਪਾਰਟੀ ਨੇ, ਉਹਨਾਂ ਨੂੰ ਟਿਕਟ ਅਨਾਉਂਸ ਕੀਤੀ ਹੈ। ਇਹਦੇ ਵਿੱਚ ਜਿਹੜੇ ਹਲਕੇ ਨੇ ਉਹ ਨਾਭਾ ਪੈ ਜਾਂਦਾ, ਗੁਰਦੇਵ ਦੇਵ ਮਾਨ ਦਾ ਹਲਕਾ ਆ ਜਾਂਦਾ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਪਟਿਆਲਾ ਰੂਰਲ ਜਿਹੜਾ ਹੈਗਾ ਉਹ Dr Balbir Singh ਦਾ ਹਲਕਾ ਹੈ, ਉਹ ਵਿਧਾਇਕ ਚੁਣੇ ਜਾਂਦੇ ਨੇ, ਕੈਬਨਿਟ ਮੰਤਰੀ ਨੇ ਸਰਕਾਰ ਦੇ ਅੰਦਰ। ਰਾਜਪੁਰਾ ਹਲਕਾ ਜਿਹੜਾ ਹੈਗਾ ਉੱਥੋਂ ਨੀਨਾ ਮਿੱਤਲ ਨੇ ਆਮ ਆਦਮੀ ਪਾਰਟੀ ਦੇ। ਡੇਰਾਬੱਸੀ ਹਲਕਾ ਕੁਲਜੀਤ ਸਿੰਘ ਰੰਧਾਵਾ, ਘਨੌਰ ਤੋਂ ਗੁਰਲਾਲ ਘਨੌਰ ਨੇ ਆਮ ਆਦਮੀ ਪਾਰਟੀ ਦੇ ਨੇ। ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ, ਇਹ ਵੀ ਆਮ ਆਦਮੀ ਪਾਰਟੀ ਦੇ ਨੇ। ਪਟਿਆਲਾ ਤੋਂ ਅਜੀਤਪਾਲ ਸਿੰਘ ਕੋਹਲੀ ਆਮ ਆਦਮੀ ਪਾਰਟੀ ਦੇ ਨੇ। ਸਮਾਣਾ ਤੋਂ ਚੇਤਨ ਸਿੰਘ ਜੌੜ ਮਾਜਰਾ ਜਿਹੜੇ ਕਿ ਕੈਬਨਿਟ ਮੰਤਰੀ ਨੇ, ਉਹ ਵੀ ਹਲਕਾ ਜਿਹੜਾ ਹੈਗਾ ਇਸ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ। ਸੁਤਰਾਣਾ ਤੋਂ ਜਿਹੜਾ ਹੈਗਾ ਕੁਲਵੰਤ ਸਿੰਘ ਬਾਜੀਗਰ, ਉਹ ਵੀ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਔਰ ਇਸੇ ਹਲਕੇ ਦੇ ਵਿੱਚ ਜਿਹੜਾ ਹੈਗਾ ਸੁਤਰਾਣਾ ਹਲਕਾ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਪੈਂਦਾ। ਜੇਕਰ ਅੱਠਵੇਂ ਹਲਕੇ ਦੀ ਮੈਂ ਗੱਲ ਕਰ ਲਵਾਂ, ਯਾਨੀ ਕਿ ਅੱਠਵੇਂ ਉਮੀਦਵਾਰ ਦੀ, ਜਲੰਧਰ ਜਿਹੜਾ ਹੈਗਾ shushil kumar rinku ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਜਿਨ੍ਹਾਂ ਦੇ ਉੱਤੇ ਜਿਮਨੀ ਚੋਣ ਜਦੋਂ ਹੁੰਦੀ ਆ ਉਹ ਕਾਂਗਰਸ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ, ਉਸ ਤੋਂ ਬਾਅਦ ਉਹ ਚੋਣ ਲੜਦੇ ਨੇ ਤੇ ਜਿੱਤ ਜਾਂਦੇ ਨੇ। ਤੇ ਹੁਣ ਵੀ ਜਿਹੜਾ ਹੈਗਾ shushil kumar rinku ਨੂੰ ਹੀ ਜਿਹੜੀ ਟਿਕਟ ਉਹ ਦਿੱਤੀ ਗਈ ਹੈ। ਜੇਕਰ ਇਸ ਹਲਕੇ ਦੀ ਮੈਂ ਗੱਲ ਕਰ ਲਵਾਂ ਤਾਂ ਇਸ ਹਲਕੇ ਦੇ ਵਿੱਚ ਵੀ ਜਿਹੜਾ ਫਿਲੌਰ ਹਲਕਾ ਪੈ ਜਾਂਦਾ ਹੈ, ਜਿੱਥੋਂ ਬਿਕਰਮਜੀਤ ਸਿੰਘ ਚੌਧਰੀ ਕਾਂਗਰਸ ਦੇ ਨੇ। ਨਕੋਦਰ ਹਲਕੇ ਤੋਂ ਇੰਦਰਜੀਤ ਕੌਰ ਮਾਨ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਵਿਧਾਇਕ ਆ। ਸ਼ਾਹਕੋਟ ਹਲਕੇ ਤੋਂ ਹਰਦੇਵ ਸਿੰਘ ਲਾਡੀ ਨੇ, ਉਹ ਕਾਂਗਰਸ ਦੇ ਨੇ। ਕਰਤਾਰਪੁਰ ਹਲਕੇ ਤੋਂ ਜਿਹੜਾ ਹੈਗਾ ਬਲਕਾਰ ਸਿੰਘ ਨੇ, ਜਿਹੜੇ ਕਿ ਕੈਬਨਿਟ ਮੰਤਰੀ ਵੀ ਹੈਗੇ ਨੇ ਆਮ ਆਦਮੀ ਪਾਰਟੀ ਦੇ। ਜਲੰਧਰ ਜਿਹੜਾ ਵੈਸਟ ਆ ਜਾਂਦਾ, ਉੱਥੋਂ ਸੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਜਲੰਧਰ ਸੈਂਟਰ ਤੋਂ ਜਿਹੜਾ ਹੈਗਾ ਰਮਨ ਅਰੋੜਾ ਆਮ ਆਦਮੀ ਪਾਰਟੀ ਦੇ ਨੇ। ਜਲੰਧਰ ਨਾਰਥ ਦੇ ਉੱਤੋਂ ਅਵਤਾਰ ਸਿੰਘ ਜੂਨੀਅਰ ਕਾਂਗਰਸ ਦੇ ਨੇ। ਜਲੰਧਰ ਕੈਂਟ ਜਿਹੜਾ ਹੈਗਾ ਉਹ ਪ੍ਰਗਟ ਸਿੰਘ ਜਿਹੜੇ ਕਿ ਬੇਹੱਦ ਇਹ ਵੀ ਮੰਨਿਆ ਜਾਂਦਾ, ਪ੍ਰਗਟ ਸਿੰਘ ਹੁਣਿਆਂ ਦੀ ਛਵੀ ਬਾਰੇ ਵੀ ਅਕਸਰ ਲੋਕੀ ਚਰਚਾਵਾਂ ਕਰਦੇ ਨੇ, ਵਿਸ਼ਵਾਸ ਵੀ ਉਹਨਾਂ 'ਤੇ ਕੀਤਾ ਜਾਂਦਾ ਹੈ। ਨਾਲ ਹੀ ਜਿਹੜਾ ਹੈਗਾ ਆਦਮਪੁਰ ਹਲਕਾ ਪੈ ਜਾਂਦਾ, ਜਿੱਥੋਂ ਕਿ ਸੁਖਵਿੰਦਰ ਸਿੰਘ ਕੋਟਲੀ ਕਾਂਗਰਸ ਦੇ ਵਿਧਾਇਕ ਨੇ। ਇਸ ਹਲਕੇ ਦੀ ਵੀ ਜੇਕਰ ਗੱਲ ਕਰ ਲਈਏ, ਹਾਲਾਂਕਿ ਇਹ ਹਲਕਾ ਜਿਹੜਾ ਹੈਗਾ ਲੋਕ ਸਭਾ ਹਲਕਾ ਉਹ ਜਿੱਤਿਆ ਹੋਇਆ ਆਮ ਆਦਮੀ ਪਾਰਟੀ ਨੇ, ਉਹਨਾਂ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ shushil kumar rinku, ਹੁਣ ਵੀ ਉਹੀ ਚੋਣ ਮੈਦਾਨ ਦੇ ਵਿੱਚ ਨੇ। ਤਾਂ ਇੱਥੇ ਕਾਂਗਰਸ ਦੇ ਕਈ ਵਿਧਾਇਕ ਵੀ ਨੇ, ਤਾਂ ਇਸ ਹਲਕੇ ਦੀ ਸਥਿਤੀ ਕੀ ਰਹੇਗੀ? ਤੇ ਨਾਲ ਦੀ ਨਾਲ ਜਿਹੜਾ ਹਲਕਿਆਂ ਦੇ ਵਿੱਚ ਉਮੀਦਵਾਰ ਐਲਾਨੇ ਗਏ ਨੇ, ਤਾਂ ਕੀ ਪੰਜ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।